ਪੰਜਾਬ 'ਚ ਵੱਡੀ ਅੱਤਵਾਦੀ ਸਾਜ਼ਿਸ਼ ਹੋਈ ਨਾਕਾਮ, ਹੋ ਜਾਣੀ ਸੀ ਵੱਡੀ ਤਬਾਹੀ, ਪੁਲਿਸ ਦੀ ਮੁਸਤੈਦੀ ਨੇ ਕੀਤਾ ਬਚਾਅ। ਪਾਕਿਸਤਾਨ ਆਈਐਸਆਈ ਨਾਲ ਜੁੜੇ ਦਸ ਅੱਤਵਾਦੀਆਂ ਨੂੰ ਲੁਧਿਆਣਾ ਪੁਲਿਸ ਨੇ ਕੀਤਾ ਗ੍ਰਿਫਤਾਰ, ਵੱਡੀ ਮਾਤਰਾ 'ਚ ਫੜੇ ਹੈਂਡ ਗ੍ਰਨੇਡ। ਦਿੱਲੀ ਤੋਂ ਬਾਅਦ ਲੁਧਿਆਣਾ 'ਚ ਵੀ ਅੱਤਵਾਦੀਆਂ ਵੱਲੋਂ ਵੱਡੀ ਵਾਰਦਾਤ ਕਰਨ ਦੀ ਸਾਜ਼ਿਸ਼ ਰਚੀ ਗਈ ਸੀ, ਜਿਸ ਨੂੰ ਲੁਧਿਆਣਾ ਪੁਲਿਸ ਨੇ ਸੂਝ-ਬੂਝ ਅਤੇ ਮੁਸਤੈਦੀ ਦੇ ਨਾਲ ਨਾਕਾਮ ਕਰ ਦਿੱਤਾ ਹੈ। ਲੁਧਿਆਣਾ ਪੁਲਿਸ ਵੱਲੋਂ ਦਸ ਅੱਤਵਾਦੀਆਂ ਨੂੰ ਵੱਡੀ ਮਾਤਰਾ 'ਚ ਹੈਂਡ ਗ੍ਰਨੇਡਾਂ ਸਮੇਤ ਗ੍ਰਿਫਤਾਰ ਕੀਤਾ ਹੈ, ਜੋ ਕਿ ਲੁਧਿਆਣਾ ਵਿੱਚ ਵੱਡੀ ਵਾਰਦਾਤ ਕਰਨ ਦੀ ਫਰਾਕ ਵਿੱਚ ਸਨ ਅਤੇ ਜ਼ਿਆਦਾਤਰ ਫੜੇ ਗਏ ਅੱਤਵਾਦੀ ਮੁਕਤਸਰ ਸਾਹਿਬ ਦੇ ਅਤੇ ਨੇੜੇ ਤੇੜੇ ਦੇ ਰਹਿਣ ਵਾਲੇ ਸਨ ਅਤੇ ਇਹਨਾਂ ਦੀਆਂ ਤਾਰਾਂ ਵਿਦੇਸ਼ਾਂ ਅਤੇ ਪਾਕਿਸਤਾਨ ਆਈਐਸਆਈ ਨਾਲ ਜੁੜੀਆਂ ਹੋਈਆਂ ਹਨ, ਜੋ ਵਿਦੇਸ਼ਾਂ ਵਿੱਚ ਬੈਠ ਕੇ ਇਹਨਾਂ ਨੂੰ ਵਾਰਦਾਤਾਂ ਕਰਨ ਲਈ ਹਦਾਇਤਾਂ ਦੇ ਰਹੇ ਸਨ। ਇਸ ਸੰਬੰਧੀ ਪੁਲਿਸ ਦੇ ਵੱਡੇ ਅਧਿਕਾਰੀ ਨੇ ਪ੍ਰੈਸ ਕਾਨਫਰੰਸ ਵੱਡੇ ਖੁਲਾਸੇ ਕੀਤੇ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਦੇ ਵੱਡੇ ਅਧਿਕਾਰੀ ਨੇ।
ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਅ, ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜੇ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਅ, ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ ਇੱਕ, ਨੰਬਰ ਦੋ ਪਾਕ ਆਈਐਸਆਈ ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਹੈ ਜਿੱਥੇ ਡੈਮੇਜ ਹੋਏ ਕਾਫੀ, ਨੰਬਰ ਇੱਕ। ਨੰਬਰ ਦੋ, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a uh, wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਉਹਨੂੰ ਅ, ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ। ਕੁਐਸਚਨਸ?
ਇਹ ਸਰ, ਪਤਾ ਲੱਗਾ ਜੀ ਕਿਹੜੀ ਕਿਹੜੀ ਬਲਾਸਟ ਕਰਨਾ?
ਸਰ, ਲੁ- ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ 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 ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜਿਆ ਜੀ ਪੀਸੀਆਰ ਨੇ, ਉਹਨਾਂ ਨੂੰ ਸਰਕਾਰ ਨੇ
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਦੇ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਕਿਤੇ ਹੋਰ ਵੀ ਹੈਗੇ ਨੇ?
ਨਹੀਂ ਜੀ, ਅਜੇ ਅਜੇ Malaysia Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਸੀ। The main main handlers, they are sitting in Pakistan and in Malaysia.
Okay, so Ajay Malaysia ਔਰ ਪਾਕਿਸਤਾਨ ਦੇ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ ਕਿੱਦਾਂ ਹੈ?
ਜਸ ਜਸ ਬਹਿਬਲ ਦੇ ਥਰੂ ਹੈ।
ਕਿੰਨੇ
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ।
ਜੀ।
Is it all linked to drug nexus? ਕਿਉਂਕਿ ਇਹਨਾਂ ਦਾ ਪੁਰਾਣਾ ਸਾਰਾ ਕਨੈਕਸ਼ਨ ਸੀ
ਇਹ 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 ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਸੀ।
through that, via that Pakistan ਵਾਲਾ ਲਿੰਕ ਸਾਰਾ ਹੀ।
Yes yes then they started.
Then they started.
ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦਰਜ ਸੀਗੇ?
N D P cases ਹੈ ਐਨਡੀਪੀ
ਐਨਡੀਪੀਐਸ
Sir,
sir, इसके पीछे
ਜੀ। It's China.
Sir, इसके पीछे स्पेसिफिक कोई नाम है किसी मॉड्यूल का या?
ਸਰ, ਜੇਲ੍ਹ ਦੇ ਵਿੱਚ ਮਿਲੇ ਸੀ ਜਾਂ ਬਾਹਰ ਕਿਤੇ ਮਿਲੇ ਸੀ ਜੀ ਆਪਸ ਵਿੱਚ?
ਮੋਡਿਊਲ ਦਾ ਨਾਮ ਆਈਐਸਆਈ ਕੋਈ, there are several modules, ਜਿਹੜਾ ਆਈਐਸਆਈ ਹੈਂਡਲਰਸ ਜਿਹੜੇ ਉਹ ਅਹ, ਕਾਫੀ ਮੋਡਿਊਲਸ ਹੈਂਡਲ ਕਰਦੇ। ਮੈਂ ਇੱਕ ਹੈਂਡਲਰ ਜਿਹੜਾ ਹੈ, ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ।
ਸਰ,
ਸਰ, ਬਾਕੀ ਦੇ ਅਰੈਸਟ ਕਿੱਥੋਂ ਪਾਈ ਨੇ ਜਿਹੜੇ ਅੱਠ ਨੇ, ਇਹਦੇ ਅਰੈਸਟ ਕਿੱਥੋਂ ਪਾਈ?
ਸਰ, ਜਿਹੜੇ ਦਸ ਦੋਸ਼ੀ ਪਕੜੇ, ਅਲੱਗ ਅਲੱਗ ਜਗ੍ਹਾ ਤੇ ਰਹਿਣ ਵਾਲੇ ਜਾਂ
ਅਲੱਗ ਅਲੱਗ ਜਿਹੜੇ, ਕੋਈ ਫਰੀਦਕੋਟ ਦੇ, ਮੁਕਤਸਰ ਦੇ।
ਇਹ ਸਰ ਤਾਰ ਕਿਵੇਂ ਆਪਸ ਵਿੱਚ ਜੁੜੇ ਜੀ ਇਹਨਾਂ ਦੇ?
ਇੱਕ ਜੇਲ੍ਹ ਤੋਂ ਲੋਕ ਜੁੜੇ, ਜੇਲ੍ਹ ਜੇਲ੍ਹ 'ਚ ਕਾਫੀ ਟਾਈਮ ਕੱਟਿਆ ਨੇ
ਸਰ, ਰਾਜਸਥਾਨ ਦਾ ਜ਼ਿਆਦਾ ਕਲੀਨ ਕਿਆ ਜਿਹੜੇ ਜਿਹੜੇ ਰਾਜਸਥਾਨ ਦੇ ਬਾਰਡਰ ਦੇ ਨਾਲ ਨਾਲ ਏਰੀਆ ਹੈ, ਲੱਗਦਾ ਵੀ ਉਹ ਡਰੱਗ ਦੇ ਤਾਂ ਕਿ ਤਾਂ ਹੀ ਉਸ ਮੋਡਿਊਲ ਚ ਆਏ।
ਜੀ। ਨਹੀਂ, ਬ- ਬ- ਜਿਹੜੇ ਮੇਨ ਬੰਦੇ ਫੜੇ ਗਏ, ਮੇਨ ਬੰਦੇ ਮਤਲਬ ਜ਼ਿਆਦਾਤਰ ਬੰਦੇ ਮੁਕਤਸਰ ਦੇ ਫੜੇ ਗਏ ਹੈ ਤੇ ਰਾਜਸਥਾਨ ਗੰਗਾਨਗਰ ਅਹ, ਨਾਲ ਹੀ ਹੈ ਮੁਕਤਸਰ ਦੇ।
ਜਾਣ ਠੀਕ।
Sir, it it was a deal against drugs ਜਾਂ ਫਿਰ ਇੱਕ ਅਲੱਗ ਇਹਨਾਂ ਨੂੰ ਕੋਈ ਅਲੋਰਮੈਂਟ ਦਿੱਤੀ ਗਈ ਸੀ ਕਿ ਤੁਹਾਨੂੰ ਪੈਸੇ ਮਿਲਣਗੇ, ਕੁਝ ਹੋਰ for that exchange with exchange of drugs?
ਨਾ ਨਾ, it is all based on allurement. It is all based on, ਜੀ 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 ਆਲ ਬੇਸਡ ਔਨ ਅਲੋਰਮੈਂਟ।
ਸਰ, ਇਹਨਾਂ ਦੇ ਵੀ ਪਰਚੇ
ਜਿਹੜੇ ਕੋਈ ਮਾਮਲੇ ਦਰਜ ਨੇ ਤੇ ਸਾਰੇ?
ਹਾਂਜੀ ਹਾਂਜੀ, ਐਨਡੀ ਦੇ ਪਰਚੇ ਦਰਜ ਨੇ।
ਸਰ, ਕੋਈ ਮੇਨ ਸਰਗਨਾ ਇਹਨਾਂ ਦਾ ਕੋਈ?
ਮੇਨ ਇਸ ਸਾਰਾ ਪ੍ਰੈਸ ਕਾਨਫਰੰਸ ਪੂਰਾ ਡਿਟੇਲ ਦਿੱਤਾ ਹੋਇਆ।
ਸਰ, ਅਮਰੀਕ ਸਿੰਘ ਤੇ ਪਰਮਿੰਦਰ, ਸਰ, ਅਮਰੀਕ ਸਿੰਘ ਤੇ ਪਰਮਿੰਦਰ ਦਾ ਕੀ ਰੋਲ ਹੈਗਾ?
ਇਹ ਇੰਟਰੋਡਿਊਸ ਕਰਾਉਣ ਵਾਲੇ हैं ਜੀ, ਇਹ ਇੰਟਰੋਡਿਊਸ ਕਰਾਉਣ ਵਾਲੇ। ਐਗਜ਼ਾਮਪਲ I give an example, like actual ਉਹਨਾਂ ਨੂੰ ਫੁੱਟ ਸੋਲਜਰ ਚਾਹੀਦਾ ਜੀ।
ਇਹਨਾਂ ਨੂੰ ਪੈਸਾ ਕਿੱਥੋਂ ਮਿਲਿਆ ਸੀ ਜੀ? Sir
Let's assume Jas Behbal is the main main person. He is in contact with a Pak I S I, the handler who is sitting in Pakistan. They are the people who are pushing uh, narcotics contrabands from uh, Pakistan. They are, they are trying to push. They are trying to push uh, weapons and grenades ਹੋ ਗਏ, ਕੋਈ rocket launchers ਹੋ ਗਏ, ਕੋਈ A K forty-seven ਹੋ ਗਈ, um, ਛੋਟੇ weapons ਹੋ ਗਏ। So Jas Behbal is assuming he is talking to this person who is sitting in Pakistan.
Sir, ਜਿਹੜੇ
ਸਰ, ਬਰਾਮਦੀ
ਇੱਕ ਮਿੰਟ, ਇੱਕ ਮਿੰਟ।
ਲੈਟ
Uh, he is talking to the person sitting in Pakistan. First, they were involved in contra contraband smuggling. ਕਿ ਉੱਥੋਂ ਕੰਟਰਾਬੈਂਡ ਆਇਆ ਜੀ, ਜਸ ਬੈਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ। ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ, ਮਲੇਸ਼ੀਆ ਚ ਰਹਿਣ ਵਾਲਾ। ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ? ਬੋਲਦਾ, ਹਾਂਜੀ, ਮੇਰੇ ਦੋ ਜਾਣਕਾਰ ਹੈ, ਉਹ ਜੇਲ੍ਹ ਚ ਹੈ। ਉਹਨੇ ਉਹਨਾਂ ਨੂੰ ਸੰਪਰਕ ਕੀਤਾ, ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ। So this a whole chain which we have broken.
Sir, ਬਰਾਮਦਗੀ ਕੀ ਹੋਈ ਹੈ? ਬਰਾਮਦਗੀ ਹੁਣ ਤੱਕ ਦੀ ਬਰਾਮਦਗੀ ਕੀ ਹੋਈ ਹੈ?
ਬਰਾਮਦਗੀ ਜੀ ਗ੍ਰਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ।
ਸਰ, ਕੋਈ ਟਾਈਮਿੰਗ ਇਹਨਾਂ ਨੇ ਮਿੱਥੀ ਹੋਈ ਸੀ ਵੀ ਅਸੀਂ that time ਅਸੀਂ ਇਹ- ਇਸ ਤਰੀਕੇ ਨਾਲ ਵੈਪਨ ਫਲੋਣੀ ਹੈਗੀ ਹੈ?
ਲੁਧਿਆਣਾ ਵਿੱਚ ਜੀ ਸੀ ਟਾਈਮ।
ਸਰ, ਇਹਨਾਂ ਨੇ ਹੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਇਹਨਾਂ ਨੇ ਕਿਤੇ ਅੱਗੇ
ਇਹਨਾਂ ਨੇ ਹੀ ਦੇਣਾ ਸੀ।
ਸਰ, ਕੀ ਟਾਰਗੇਟ ਕੀ ਸੀ ਅੱਗੇ ਕੀ?
Target I'll not share it.
Sir, timing ਤੋਂ ਕਿੰਨੀ ਦੇਰ ਪਹਿਲਾਂ ਅਰੈਸਟ ਕਰ ਲਿਆ ਸੀ?
ਟਾਈਮਿੰਗ ਤੋਂ ਅਹ, ਕੁਝ ਘੰਟੇ ਪਹਿਲਾਂ।
ਸਰ, ਇਹਨਾਂ ਨਾਲ ਕੋਈ ਉਹ ਲਿੰਕ ਤਾਂ ਨਹੀਂ ਸੀਗਾ ਦਿੱਲੀ ਦੇ ਨਾਲ ਜਿਹੜਾ ਬਲਾਸਟ ਹੋਇਆ ਇਹਨਾਂ?
ਨਹੀਂ, ਹਾਲੇ ਤੱਕ ਤਾਂ ਨਹੀਂ।
ਸਰ, ਜਿਹੜਾ ਹੈਂਡ ਗ੍ਰੇਨੇਡ ਬਰਾਮਦ ਹੋਇਆ, ਉਹ ਚੀਨ ਨਿਰਮਿਤ ਆ ਉਸਦਾ?
ਜੀ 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 ਜੀ
ਉਹਦਾ ਕਿਸ ਤਰੀਕੇ ਦੇ ਨਾਲ ਉਹ ਆਇਆ, ਕੁਝ ਪਤਾ ਲੱਗਿਆ?
ਨਹੀਂ, ਇਹ ਹਾਲੇ ਤੱਕ ਨਹੀਂ।
ਸਰ, ਇਹਨਾਂ ਦਾ ਮੇਨ ਮੋਟਿਵ ਦਹਿਸ਼ਤ ਫੈਲਾਉਣਾ ਸੀਗਾ ਜਾਂ ਕੋਈ ਹੋਰ ਸੀ?
ਦਹਿਸ਼ਤ ਫੈਲਾਉਣਾ।
ਇਹਨਾਂ ਨੂੰ ਫਿਰ ਪੈਸਾ ਕਿੰਨੇ ਭੇਜਿਆ ਸਰ?
ਪੈਸਾ ਜਿਹੜਾ ਮਲੇਸ਼ੀਆ ਚ।
ਉਹਨਾਂ ਨੇ ਦੇ ਅਕਾਊਂਟ 'ਚ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇਣ ਕੋਈ ਲੁਧਿਆਣੇ?
ਬੰਦਾ ਦੇਣਾ ਹੈ।
ਸਰ, ਇਹਨਾਂ ਦਸ ਤੋਂ ਇਲਾਵਾ ਹੋਰ ਕੋਈ ਬੰਦੇ ਵੀ ਇਨਵੋਲਵ ਹੋ ਸਕਦੇ ਨੇ ਵਿੱਚ?
ਹਾਂਜੀ ਜੀ, ਜਿਵੇਂ ਜਿਵੇਂ ਹੁਣ ਤੁਹਾਨੂੰ ਹੋਰ ਦੱਸ ਠੀਕ। Thank you.
Thank you.